ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ? ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਭੈਣ ਆਈ ਸੀਗੀ ਰੱਖੜੀ ਬੰਨਣ, ਤੇ ਆਪਾਂ ਥੋੜਾ ਜਿਹਾ ਬਸ ਵਲੌਗ ਬਣਾਇਆ ਸੀਗਾ, ਇੰਨਾ ਤਾਂ ਬਣਾਇਆ ਨਹੀਂ ਗਿਆ ਵੀਡੀਓ ਬੱਚਿਆਂ ਦਾ ਕਰਕੇ। ਬੱਚੇ ਕੰਮ ਲਾਈ ਰੱਖਦੇ ਸਾਰਾ ਦਿਨ, ਉਲਝਾਈ ਰੱਖਦੇ ਹੈਗੇ, ਤੇ ਬੱਚੇ ਛੋਟੇ ਹੈਗੇ ਤਾਂ ਕਰਕੇ ਵੀਡੀਓ ਬਣਾਉਣ ਦਾ ਇੰਨਾ ਟਾਈਮ ਨਹੀਂ ਲੱਗਦਾ। ਬਸ ਥੋੜ੍ਹੀ ਜਿਹੀ ਵੀਡੀਓ ਬਣਾਈ ਸੀਗੀ ਰੱਖੜੀ ਬੰਨਣ ਆਇਆਂ ਦੀ, ਤੇ ਉਹ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ ਜੀ। ਤੇ ਵੀਡੀਓ ਨੂੰ ਪੂਰੀ ਦੇਖਿਓ ਜੀ, ਵਾਚ ਕਰਿਓ। ਤੇ ਜਿਨ੍ਹਾਂ ਨੇ ਹਜੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ। ਦੇਖਾ ਇੱਧਰ ਮੇਰੇ ਬੰਨੀ ਵੇਖੀ ਫਤਿਹ, ਇੱਧਰ ਵੇਖੀ। ਸੰਦੂਰ ਨਾ ਉਹ ਕਰੀ ਨਾ ਪੁੱਤ। ਦੇਖਾ ਇੱਧਰ ਦਿਖਾਈ ਮੈਨੂੰ ਗੁੱਡਾ, ਰਖੜੀ ਦਿਖਾਈ।
ਉਹ ਦੇਖੀ ਮੰਮਾ, ਦੇਖੀ ਫੋਨ। ਓਏ ਫਤਿਹ, ਦਿਖਾ ਦੇ ਮੰਮਾ, ਦਿਖਾਈ।
ਹਾਂ, ਦਿਸ ਗਈ।
ਉਹ ਦੇਖੀ ਮੰਮਾ, ਦਿਖਾ ਦੇ।
ਫਤਿਆ, ਉਹ ਫਤਿਹ।
ਉਹ ਦੇ ਉਹ ਗੰਗਾ ਨੂੰ ਪਤਾ ਲੱਗ ਜਾਣਾ ਵੀ ਫੋਟੋ ਖਿੱਚ ਰਹੇ ਆ ਮੇਰੀ।
ਫੋਟੋ ਖਿੱਚ ਰਿਹਾ ਫਤਿਹ ਤੇਰੀ, ਫਤਿਹ ਫੋਟੋ ਖਿੱਚ ਰਿਹਾ।
ਦੇਖਦਾ ਨਹੀਂ।
ਇਹ ਨਹੀਂ।
ਦੇਖੀ, ਉਹ ਉਧਰ ਦੇਖ, ਮੰਮਾ ਕਹਿੰਦੀ ਦੇਖੀ ਫੋਟੋ ਖਿੱਚੀ ਜਾਂਦੀ। ਉਹ ਫਤਿਹ, ਉਹ ਦੇਖੀ, ਰੱਖੜੀ ਦਿਖਾ ਦੇ ਮੰਮਾ ਨੂੰ। ਦਿਖਾ ਦੇ। ਉਹਦੇ ਨਾਲ ਮਾਰ ਦੇ ਤੇ ਬਾਂਹ।
ਛੋਟੇ ਜਿਹੇ ਕਰਕੇ ਕਰੇ।
ਥੋੜੀ ਜਿਹੀ ਪਾ ਦੇ।
ਖਾ ਲਾ, ਖਾ ਲਾ ਨੰਨੂ, ਲੈ ਲਾ ਪੁੱਤ, ਮੂੰਹ ਮਿੱਠਾ ਕਰਾ ਲਾ।
ਤੀਜੀ ਆ ਪੁੱਤ, ਖਾ ਲੈ।
ਖਾ ਲਾ ਆਪੇ, ਰੱਜਿਆ ਹੋਇਆ ਹੁਣ ਸਮੋਸੇ ਖਾ ਲਏ, ਜੂਸ ਜਸ ਜੂਸ ਪੀ ਕੇ ਆਇਆਗਾ।
ਜੋਤ ਇਹਦੇ ਨਾਲ ਮਾਰਦੀ ਪਿੱਛੇ ਬਾਂਹ।
ਇੱਕ ਹੋਰ ਪਤਾ ਨਹੀਂ ਕੌਣ ਪਿੰਡ ਦੀ, ਦੁਪਹਿਰੇ ਸੁੱਤੇ ਪਏ ਦੋ ਵਜੇ ਯਾਰ, ਹੈਂ ਇੱਥੇ ਆ ਗਿਆ। ਕਹਿੰਦੀ ਮੈਂ ਰੱਖੜੀਆਂ ਲੈ ਕੇ ਆਇਆ। ਮੈਂ ਕਿਹਾ ਮੈਂ ਉਹ ਤਾਂ ਮੈਂ ਕਿਹਾ ਖੱਟਿਆ ਲਈ ਜਾਂਦੇ ਹੈਗੇ ਮਾਂ ਰੱਖੜੀਆਂ, ਮੈਂ ਕਿਹਾ ਜਾਨ ਨਾ ਪਛਾਣ।
ਬਣਾ ਲਈ। ਇੱਥੇ ਬਹਿ ਜਾ ਕਿ ਉਧਰ ਮੰਜੇ ਤੇ ਬਹਿ ਜਾ?
ਹੂੰ।
ਮੰਜੇ ਤੇ ਬਹਿ ਜਾ।
ਬਸ ਆਈ ਜਾਂਦੀ ਉਰੇ ਤੇ।
ਨਹੀਂ, ਮੰਜੇ ਤੇ ਬਹਿ ਜਾ। ਨਹੀਂ,
ਨਾ, ਆਈ ਜਾਂਦੀ।
ਛੋਟਾ ਜਿਹਾ ਕੰਮ। ਆ ਕਾਤੇ ਖੋਲਤੀ? ਵਾਹ, ਕਹਿੰਦਾ ਦੇਖੀ ਤਾਂ ਨਾ ਦੇ। ਬਸ ਥੋੜਾ ਜਿਹਾ
ਮਿੱਠਾ ਖਾ ਖਾ ਕੇ ਰੱਜ ਗਏ।
ਭੂਆ, ਭੂਆ, ਭੂਆ ਆ ਗਈ। ਆ ਅੰਕਲ ਆ ਕੇ ਚੁੱਕ ਲਈ।
ਇੱਥੇ ਤੇ ਆਉਂਦੀ, ਇੱਥੇ ਆਉਂਦੀ ਇਹਦੀ ਵੀ ਵਿੱਚ। ਬਸ
ਇੱਕ ਮਿੰਟ।
ਇਹਦੇ ਨਾਲ ਵਜਨ ਦੇ ਦੀ ਪੈਰ ਪੂਰ ਤੇ। ਲੈ ਤੂੰ ਰਹਿ ਗਿਆ ਪਿੱਛੇ ਬੰਨਣ ਤੇ। ਨਾ ਉਹਦੀ ਬਾਂਹ ਪਰ ਨਾ ਦਾ ਦੀ ਵਜਨ।
ਕਿੱਥੋਂ ਖੋਲਣੀ ਇਹਨੇ ਰੱਖੜੀ?
ਸਾਈਕਲ ਤੇ ਗੱਡੀ।
ਅੱਛਾ, ਲੈ ਹੁਣ ਆ ਆ ਗਿਆ ਮੂਰੇ।
ਬਸ ਖੜ ਜਾ ਇੱਕ ਮਿੰਟ, ਫੋਟੋ ਖਿੱਚਾਂ ਇੱਕ ਅੱਧੀ।
ਫੋਟੋ ਤਾਂ ਵਿੱਚੋਂ ਕਲਿੱਕ ਹੋ ਜੂਗੀ।